ਬਾਬਿਆਂ ਦੀ ਪਹੁੰਚ ਉੱਤੇ ਤੱਕ ਹੈ।
ਉਹ ਕਿੱਦਾਂ?
ਬਾਬੇ ਨੇ ਉੱਤੇ ਚੀਨੇ ਛੱਡੇ ਹੋਏ ਨੇ।
ਬਾਬਾ ਜੀ, ਬਾਬਾ ਜੀ, ਮੈਂ ਬਹੁਤ ਪਰੇਸ਼ਾਨ ਆ। ਤੁਸੀਂ ਏਦਾਂ ਕਰੋ, ਤੇਜ਼ ਆਟੋ ਲਿਆਓ ਤੇ ਮੇਰੇ ਉੱਤੇ ਲੰਘਾ ਦਿਓ।
ਉਹ ਬਾਬੇ ਆ ਪਰੇਸ਼ਾਨ ਨੇ, ਤੁਸੀਂ ਆਪਣੀ ਪਰੇਸ਼ਾਨੀ ਦੱਸੋ।
ਬਾਬਾ ਜੀ, ਮੇਰਾ ਮੁੰਡਾ ਨਸ਼ਿਆਂ ਤੇ ਲੱਗ ਗਿਆ ਬਾਬਾ ਜੀ।
ਉਹ ਫਿਕਰ ਨਾ ਕਰ, ਉਹਨੂੰ ਬਣਾਉਂਦੇ ਆਪਾਂ ਆਪਣੇ ਆਦੀ।
ਹਾਂ।
ਉਹ ਇਕੱਤੀ ਹਜ਼ਾਰ ਰੁਪਏ ਲੱਗੇਗਾ ਤੇਰੇ ਪੁੱਤ ਨੂੰ ਸਾਡੇ ਰਸਤੇ ਪਾਉਣ ਲਈ।
ਪਾਉਣ ਲਈ ਤੂੰ ਜਾ ਓਏ, ਉਹ ਚੀਜ਼ ਲੈ ਗਿਆ ਜਿਹੜੀ ਬੀਕਾਨੇਰ ਤੋਂ ਮੰਗਾਈ ਆ, ਉਹਦੇ ਦਿੰਦੇ ਨੂੰ ਜੜੀ ਬੂਟੀ ਬਣਾ ਕੇ।
ਆ ਲਓ ਬਾਬਾ ਜੀ।
ਆ ਚੱਕੋ ਭਗਤੋ।
ਬਾਬਾ ਜੀ, ਇਹ ਜੜੀ ਬੂਟੀ ਨਾਲ ਮੇਰਾ ਮੁੰਡਾ ਨਸ਼ੇ ਨਾ ਛੱਡ ਦੂ?
ਹਾਂ, ਬਿਲਕੁਲ ਛੱਡ।
ਦੇਖਿਆ, ਆ ਦੇਖਿਆ ਤੁਸੀਂ ਮਾਪਿਆਂ ਦਾ ਹਾਲ? ਉਂਝ ਜਾਪਦੇ ਨੇ ਬੇਬਸ ਤੇ ਬੇਹਾਲ।
ਕਰਦੇ ਨੇ ਗਲਤੀਆਂ ਬਜਾਏ ਰੱਖਣ ਦੇ ਖਿਆਲ।
ਪਹਿਲੀ ਗਲਤੀ ਕਰਦੇ ਨੇ ਨਾ ਭੇਜ ਕੇ ਹਸਪਤਾਲ, ਦੂਜੀ ਫਸਦੇ ਤੇ ਫਸਾਉਂਦੇ ਨੇ ਬਾਬਿਆਂ ਦੇ ਜੰਜਾਲ।
ਉਹ ਬਚਾ ਲਓ ਮਾਪਿਓ, ਬਚਾ ਲਓ, ਨਹੀਂ ਤਾਂ ਖਾ ਜਾਏਗਾ ਨਸ਼ਾ ਸਾਡੇ ਸੋਹਣੇ ਪੰਜਾਬ ਨੂੰ।
ਆਓ ਦਿਖਾਈਏ ਤੁਹਾਨੂੰ ਉਜੜੇ ਪਰਿਵਾਰਾਂ ਦਾ ਹਾਲ।
ਓ ਯਾਰ ਰੂੜੀ ਮਾਰ ਕੇ ਚੱਲੇ ਨੀ ਯਾਰਾਂ ਦੀ ਬੱਲੇ ਬੱਲੇ, ਯਾਰ ਦੀ ਗੋਲੀ ਸੀ ਅੰਦਰ, ਗੋਲੀ ਅੰਦਰ ਯਾਰ ਜਲੰਧਰ, ਨਾਕ ਖੜਦੀ ਕੱਚੀ ਬਿੱਲੀ ਯਾਰਾਂ ਦੇ ਨਾ ਮੂਹਰੇ ਅੜਦੀ, ਕੱਚੀ ਬਿੱਲੀ ਯਾਰਾਂ ਦੇ ਨਾ ਮੂਹਰੇ ਅੜਦੀ। ਇੱਕ ਗੱਲ ਹੋਰ, ਅੰਮੀ ਜਾਨ ਕਹਾ ਕਰਤੀ ਸੀ कि बाथरूम में कौन गया जिसने फ्लश नहीं किया।
ਉਹ ਨਸ਼ੇੜੀ। ਅ, ਵੀਰ ਜੀ, ਵੀਰ ਜੀ, ਕੀ ਹਾਲ ਨੇ ਤੁਹਾਡੇ?
ਮੈਂ ਕਿਹਾ ਲਾਲਾ ਪੈਰਾਂ ਲੱਗੀਆਂ ਨੇ ਜੀ।
ਤੁਹਾਨੂੰ ਪਤਾ ਹੈ ਤੇ ਕਿਆਮਤ ਆਉਣ ਵਾਲੀ ਹੈ, ਇਹ ਦੁਨੀਆ ਖਤਮ ਹੋਣ ਵਾਲੀ ਹੈ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਵੇਖੋ, ਢਾਹ ਦਿਓ, ਸਭ ਕੁਛ ਢਾਹ ਦਿਓ, ਜੱਟ ਆਪਣੀ ਦੁਨੀਆ ਆਪ ਬਣਾਊਗਾ।
ਉਹ ਕਿੱਦਾਂ?
ਏਦਾਂ।
ਮੈਂ ਕੁਝ ਸਮਝਿਆ ਨਹੀਂ।
ਉਹ ਇੱਧਰ ਆਓ, ਇੱਧਰ ਆਓ। ਤੁਹਾਨੂੰ ਉਹ ਸੱਜੇ ਪਾਸੇ ਵਾਲੀ ਜ਼ਮੀਨ ਦੀਂਹਦੀ ਹੈ?
ਹਾਂ, ਦੀਂਹਦੀ ਹੈ।
ਮੈਨੂੰ ਤਾਂ ਨਹੀਂ ਦੀਂਹਦੀ ਯਾਰ। ਚਲੋ ਛੱਡੋ, ਉੱਥੇ ਆਪਾਂ ਬੀਜਾਂਗੇ ਡੋਡੇ।
What is ਡੋਡੇ?
ਉਹ ਤੈਨੂੰ ਡੋਡੇ ਦਾ ਨਹੀਂ ਪਤਾ ਯਾਰ? ਉਹ ਤੈਨੂੰ ਪੱਤਰਕਾਰ ਕਿਹਨੇ ਬਣਾਤਾ ਯਾਰ? ਚਲੋ ਛੱਡੋ, ਡੋਡੇ ਹੁੰਦੇ ਆ ਦੁਨੀਆ ਦਾ ਸਭ ਤੋਂ ਮਹਿੰਗਾ ਫਰੂਟ।
ਅੱਛਾ।
ਇੱਧਰ ਆਓ, ਇੱਧਰ ਆਓ। ਤੁਹਾਨੂੰ ਉਹ ਖੱਬੇ ਪਾਸੇ ਵਾਲੀ ਜ਼ਮੀਨ ਦੀਂਹਦੀ ਹੈ?
ਨਹੀਂ ਦਿਸਦੀ।
ਮੈਨੂੰ ਤਾਂ ਦਿਖੀ ਜਾਂਦੀ ਹੈ ਯਾਰ। ਚਲੋ ਛੱਡੋ, ਉੱਥੇ ਆਪਾਂ ਬੀਜਾਂਗੇ ਭੁੱਕੀ।
ਨੋ, what is ਭੁੱਕੀ?
ਉਹ ਤੈਨੂੰ ਭੁੱਕੀ ਦਾ ਵੀ ਨਹੀਂ ਪਤਾ ਯਾਰ? ਉਹ ਤੈਨੂੰ ਡਿਗਰੀ ਕਿਹਨੇ ਦੇਤੀ ਯਾਰ? ਚਲੋ ਛੱਡੋ, ਭੁੱਕੀ ਹੁੰਦੀ ਆ ਮਦਰ ਆਫ ਡੋਡੇ। ਤੁਸੀਂ ਸਾਰੇ ਇੱਧਰ ਆਓ, ਤੁਹਾਨੂੰ ਉਹ ਸੈਂਟਰ ਵਾਲੀ ਜ਼ਮੀਨ ਦੀਂਹਦੀ ਹੈ?
ਅੱਛਾ। ਅਹ, ਦਿਸਦੀ ਵੀ ਹੈ ਤੇ ਨਹੀਂ ਵੀ ਦਿਖਦੀ।
ਉਹ ਕੀ ਯਾਰ, ਮੈਨੂੰ ਵੀ ਪਾਗਲ ਕੀਤਾ। ਦੀਂਹਦੀ ਆ, ਨਹੀਂ ਦੀਂਹਦੀ, ਸਿੱਧਾ ਸਿੱਧਾ ਦੱਸੋ। ਚਲੋ ਛੱਡੋ, ਉੱਥੇ ਆਪਾਂ ਬੀਜਾਂਗੇ ਸਮੈਕ। ਤੁਹਾਡੀਆਂ ਸ਼ਕਲਾਂ ਦੇਖ ਕੇ ਲੱਗਦਾ ਕਿ ਤੁਹਾਨੂੰ ਸਮੈਕ ਦਾ ਵੀ ਨਹੀਂ ਪਤਾ ਹੋਣਾ।
ਅਮ, ਨਹੀਂ।
ਕਦੀ ਲਾਈ ਹੋ?
ਨਹੀਂ।
ਇੰਨੀ ਕੀ? ਚਲੋ ਛੱਡੋ, ਸਮੈਕ ਹੁੰਦੀ ਆ ਮਦਰ ਆਫ ਡੋਡੇ ਐਂਡ ਭੁੱਕੀ, ਯਾਨੀ ਕਿ ਹੈਡ ਆਫ ਫੈਮਿਲੀ। ਹੁਣ ਮੈਂ ਚੱਲਿਆ ਆਪਣਾ ਜੁਗਾੜ ਕਰਨ। Okay, bye bye, tata, good bye, blow horn, ਹਮ ਦੋ ਹਮਾਰੇ ਦੋ। ਗੱਡੀ ਜਾਂਦੀ ਏ ਛਲਾਂਗਾਂ ਮਾਰਦੀ।
ਆ ਦੇਖਿਆ, ਆ ਦੇਖਿਆ ਤੁਸੀਂ ਨੌਜਵਾਨਾਂ ਦਾ ਹਾਲ?
ਇਹਨਾਂ ਨੂੰ ਨਾ ਦਿਖਦਾ ਹੈ ਪਰਿਵਾਰ ਤੇ ਨਾ ਦਿਖਦਾ ਹੈ ਰੋਜ਼ਗਾਰ। ਜੇ ਕੁਝ ਦਿਖਦਾ ਹੈ ਨਾ ਤੇ ਉਹ ਹੈ ਨਸ਼ਾ ਤੇ ਨਸ਼ਿਆਂ ਦਾ ਵਪਾਰ, ਜੋ ਕਰਦੇ ਨੇ ਆਪਣੇ ਪੰਜਾਬ ਦੇ ਪਰਿਵਾਰਾਂ ਉੱਤੇ ਵਾਰ। ਤੇ ਇਹੀ ਨਹੀਂ, ਜੇ ਅਸੀਂ ਗੱਲ ਕਰੀਏ ਨਾ ਸੱਭਿਆਚਾਰ ਦੀ, ਤੇ ਆਓ ਤੁਹਾਨੂੰ ਦਿਖਾਈਏ ਉਸ ਸੱਭਿਆਚਾਰ ਦਾ ਹਾਲ।
ਮੈਂ ਤੁਹਾਡੀ ਆਨ ਬਾਨ ਸ਼ਾਨ, ਪਿਆਰਾ ਜਿਹਾ ਛੋਟਾ ਜਿਹਾ ਨਿੱਕਾ ਜਿਹਾ ਕਲਾਕਾਰ ਪੂਰਨ ਭੜਕੀਲਾ ਤੇ ਉਸਤਾਦ ਅਮਰ ਸਿੰਘ ਚਮਕੀਲਾ।
ਓ ਜਨਾਬ, ਆਹ ਦੁਨੀਆ 'ਚ ਕਿਆਮਤ ਆਉਣ ਵਾਲੀ ਹੈ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ?
ਤਾਂ ਦੇਖੋ, ਕਿਆਮਤਾਂ ਤੇ ਆਉਂਦੇ ਜਾਂਦੇ ਰਹਿੰਦੇ ਨੇ। ਮੇਰਾ ਨਵਾਂ ਗਾਣਾ ਆ ਰਿਹਾ, ਤੁਸੀਂ ਉਹ ਸੁਣੋ।
ਇਰਸ਼ਾਦ, ਇਰਸ਼ਾਦ, ਇਰਸ਼ਾਦ।
ਓਏ ਇਰਸ਼ਾਦ।
ਆਣ ਦਿਓ, ਆਣ ਦਿਓ।
ਉਹ ਮੇਰੇ ਯਾਰ ਵੇਲੀ ਬੰਨ ਬੰਨ ਟੋਲੀਆਂ, ਰਹਿਣ ਬੋਤਲਾਂ ਮਰੇ ਵਿੱਚ ਖੋਲੀਆਂ, ਉਹ ਮੇਰੇ ਮੋਢੇ ਤੇ ਬੰਦੂਕ ਪਾਉਂਦੀ ਬੋਲੀਆਂ, ਏ ਹਾ ਏ ਹਾ ਏ ਹਾ।
ਉਹ ਬੰਦੂਕ ਦੀ ਪੰਮੀ ਬਾਈ ਜਿਹੜੀਆਂ ਬੋਲੀਆਂ ਪਾਈ ਜਾਂਦੀ ਆ।
ਆ ਦੇਖਿਆ, ਦੇਖਿਆ ਤੁਸੀਂ ਸੱਭਿਆਚਾਰ ਸੰਗੀਤ ਦਾ ਹਾਲ? ਬਸ ਹੁੰਦਾ ਇਹਦੇ ਵਿੱਚ ਬੋਤਲਾਂ, ਬੰਦੂਕਾਂ ਤੇ ਕੁੱਟਮਾਰ ਦਾ ਪ੍ਰਚਾਰ।
ਹਰ ਕੋਈ ਕਰਦਾ ਹੈ ਚਰਚਾ ਤੇ ਵਿਚਾਰ, ਇਸ ਸਮੱਸਿਆ ਤੇ ਚਰਚਾ ਕਰੇ ਹਰ ਮੀਡੀਆ ਤੇ ਹਰ ਅਖਬਾਰ।
ਪਰ ਨੱਥ ਪਾਉਣ ਨੂੰ ਕੋਈ ਨਹੀਂ ਹੈਗਾ ਤਿਆਰ।
ਆਓ ਤੁਹਾਨੂੰ ਦਿਖਾਈਏ ਉਸ ਉਜੜੇ ਪਰਿਵਾਰ ਦਾ ਹਾਲ।
ਬਾਪੂ, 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 ਮੈਨੂੰ ਪੈਸੇ ਦੇ ਦੇ ਯਾਰ। ਬਾਪੂ, ਬੇਬੇ ਦੀ ਸਹੁੰ ਲੱਗੇ, ਕੱਲ ਤੋਂ ਸਾਰਾ ਨਸ਼ਾ ਛੱਡ
ਉਹ ਚੰਦਰਿਆ, ਤੇਰੀਆਂ ਇਹ ਕੰਮਾਂ ਕਰਕੇ ਤੇਰੀ ਬੇਬੇ ਮਰ ਗਈ। ਉਹਨੂੰ ਮਰੀ ਨੂੰ ਤੇ ਬਖਸ਼ ਦੇ, ਛੱਡ ਦੇ ਇਹ ਕੰਮ, ਚੱਲ ਜਾ ਇੱਥੋਂ।
ਬਾਪੂ, ਪੈਸੇ ਦੇ ਦੇ ਯਾਰ, ਬਾਪੂ, ਪੈਸੇ ਦੇ ਦੇ।
ਮੇਰੇ ਕੋਲ ਹੈ ਨਹੀਂ ਕਿ ਪੈਸੇ।
ਬਾਪੂ, ਪੈਸੇ ਦੇ ਦੇ ਯਾਰ। ਬਾਪੂ।
ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਪਰਿਵਾਰਾਂ ਦਾ ਇਹੀ ਹਾਲ ਹੋਵੇ? ਇਹ ਨਸ਼ਿਆਂ ਦੀ ਕਿਆਮਤ ਨਾ ਸਾਡੇ ਘਰ ਦੇ ਵਿਹੜੇ ਤੱਕ ਆ ਚੁੱਕੀ ਹੈ। ਇਹ ਕਿਆਮਤ ਨਾ ਸਾਡੇ ਵਿਰਸੇ ਤੱਕ ਪਹੁੰਚ ਚੁੱਕੀ ਹੈ। ਇਹ ਕਿਆਮਤ ਨਾ ਸਾਡੇ ਨੌਜਵਾਨਾਂ ਦੀ ਰਗਾਂ 'ਚ ਫੈਲ ਚੁੱਕੀ ਹੈ। ਇਸ ਕਿਆਮਤ ਤੋਂ ਬਚਣ ਅਤੇ ਬਚਾਉਣ ਲਈ ਨਾ ਸਾਨੂੰ ਸਖਤ ਤੋਂ ਸਖਤ ਕਦਮ ਚੱਕਣੇ ਚਾਹੀਦੇ ਨੇ। ਇਸੇ ਲਈ ਅਸੀਂ ਅੱਜ ਹੀ ਪ੍ਰਣ ਲੈਂਦੇ ਹਾਂ ਕਿ ਅਸੀਂ ਇਸ ਨੂੰ ਖਤਮ ਕਰਕੇ ਰਹਾਂਗੇ, ਇਹਨੂੰ ਰੋਕ ਕੇ ਰਵਾਂਗੇ। ਰੋਕਾਂਗੇ ਕਿ ਨਹੀਂ?
ਕਰਾਂਗੇ।
ਰੋਕਾਂਗੇ ਕਿ ਨਹੀਂ?
ਕਰਾਂਗੇ, ਪਰ ਕਰਾਂਗੇ ਕੀ?
ਦੇਖੋ, ਸਭ ਤੋਂ ਪਹਿਲਾਂ ਛੱਡਣਾ ਪੈਣਾ ਕੁਝ ਚੀਜ਼ਾਂ ਦਾ ਖਹਿੜਾ। ਸਭ ਤੋਂ ਪਹਿਲਾਂ ਛੱਡੋ ਉਹ ਯਾਰ ਜਿਹੜੇ ਕਹਿੰਦੇ ਨੇ ਨਸ਼ਾ ਕਰੋ ਇੱਕ ਵਾਰ,
ਇੱਕ ਵਾਰ, ਇੱਕ ਵਾਰ।
ਕਿਉਂਕਿ ਜੇ ਨਸ਼ਾ ਕਰੋਗੇ ਨਾ ਇੱਕ ਵਾਰ ਤਾਂ ਹੋਵੇਗਾ ਇਹ
ਵਾਰ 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 ਵਾਰ।
ਨਾ ਗਵਾਓ ਆਪਣਾ ਹੋਸ਼ ਤੇ ਨਾ ਲਾਓ ਆਪਣੀ ਗਲਤੀਆਂ ਤੇ ਦੂਜਿਆਂ ਦੇ ਦੋਸ਼।
ਬੱਚਿਆਂ ਨੂੰ ਨਸ਼ਾ ਕਰਨ ਤੋਂ ਬਚਾਓ, ਨਾ ਕਿ ਉਹਨਾਂ ਦੀ ਗਲਤੀਆਂ ਨੂੰ ਲੁਕਾਓ।
ਤੇ ਉਹ ਨੌਜਵਾਨੋ, ਚੰਗੀਆਂ ਖੁਰਾਕਾਂ ਖਾਓ, ਯੋਗਾ, ਕਸਰਤ, ਕਿਤਾਬਾਂ ਨਾਲ ਸਰੀਰਕ ਤੇ ਮਾਨਸਿਕ ਸਿਹਤ ਬਣਾਓ।
ਆਪਣਾ ਧਿਆਨ ਕੰਮਾਂ ਕਾਰਾਂ ਤੇ ਲਾਓ, ਆਪਣਾ ਘਰ, ਪਿੰਡ ਅਤੇ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਓ ਤੇ ਆਪਣੇ ਉੜਦੇ ਪੰਜਾਬ ਨੂੰ ਨਾ ਹੱਸਦਾ ਤੇ ਵਸਦਾ ਪੰਜਾਬ ਬਣਾਓ।
ਹੱਸਦਾ ਤੇ ਵਸਦਾ ਪੰਜਾਬ ਬਣਾਓ, ਹੱਸਦਾ ਤੇ ਵਸਦਾ ਪੰਜਾਬ ਬਣਾਓ। ਤੇ ਫੇਰ ਤੇ ਫੇਰ ਕੀ, ਮੈਂ ਵੀ ਇਸ ਜੰਜਾਲ ਵਿੱਚ ਫਸ ਚੁੱਕਿਆ ਸੀ ਦੋ ਸਾਲ, ਪਰ ਹੁਣ ਨਿਕਲ ਚੁੱਕਿਆ ਮੈਂ ਇਹਦੇ ਤੋਂ ਬਾਹਰ। ਜੇ ਤੁਸੀਂ ਨਿਕਲਣਾ ਚਾਹੁੰਦੇ ਇਹਦੇ ਤੋਂ ਬਾਹਰ ਜਾਂ ਆਪਣੇ ਕਰੀਬੀ ਕਿਸੇ ਰਿਸ਼ਤੇਦਾਰਾਂ ਨੂੰ ਕੱਢਣਾ ਚਾਹੁੰਦੇ ਇਸ ਤੋਂ ਬਾਹਰ, ਤੇ ਹੁਣੀ ਸੰਪਰਕ ਕਰੋ ਪੁਲਿਸ ਪ੍ਰਸ਼ਾਸਨ ਦੇ ਨਾਲ, ਜੋ ਸਾਡੀ ਮਦਦ 'ਚ ਰਹਿੰਦੀ ਹੈ ਹਰ ਵੇਲੇ ਤਿਆਰ।
ਸੋਚ,
ਸਮਝ
ਤੇ ਵਿਚਾਰ।
ਰੋਕੋ ਨਸ਼ਿਆਂ ਦਾ ਵਪਾਰ, ਰੋਕੋ ਨਸ਼ਿਆਂ ਦਾ ਵਪਾਰ, ਰੋਕੋ ਨਸ਼ਿਆਂ ਦਾ ਵਪਾਰ।
हाँ जी भाजी, ਕੀ ਨਾਮ ਜੀ?
भरत कपूर।
भरत कपूर जी, क्या टीम का नाम है आपकी?
चस्का प्रोडक्शन की तरफ से आए हैं हम नशों को रोकने के लिए।
ओके, जो आज नाटक खेडा गया है, नुक्कड़ नाटक खेडा गया, कि, क्या कहना चाहोगे इसके बारे में?
देखो, अ, हमने तो स्टार्ट कर दी, एक पहल ले ली है और सिर्फ हमारे इस तरह नाटक करने से कुछ नहीं होगा, इसमें सबको साथ में आगे बढ़ना पड़ेगा, ਸਾਰਿਆਂ ਨੂੰ ਇਕੱਠੇ ਅੱਗੇ ਵਧਣਾ ਪਏਗਾ, ਕਿਉਂਕਿ ਇਹ ਇੱਕ ਬੰਦੇ ਦਾ ਕੰਮ ਨਹੀਂ ਕਿ ਇੱਕ ਕਰ ਰਿਹਾ ਤੇ ਆਪਾਂ ਉਹਨੂੰ ਕਹੀਏ ਕਿ ਇੱਕ ਬੰਦੇ ਨੂੰ ਆਪਾਂ ਰੋਕਤਾ ਹੈ ਨਾ। ਸਾਰੇ ਲੋਕ ਲੱਗੇ ਹੋਏ ਨੇ, ਪਰ ਤੁਹਾਨੂੰ ਪਤਾ ਹੈ ਕਿ ਇਹਦਾ ਐਂਡ ਬਹੁਤ ਬੁਰਾ ਹੈ। ਅਲਟੀਮੇਟਲੀ ਇਹ ਕਿੱਥੇ ਜਾ ਕੇ ਖਤਮ ਹੁੰਦਾ ਹੈ ਸਾਨੂੰ ਪਤਾ ਹੈ, ਔਰ ਇਸ ਲਤ ਨੂੰ ਛੱਡਣਾ ਬਹੁਤ ਔਖਾ ਹੈ। ਤੇ ਅਸੀਂ ਇਹੀ ਕਵਾਂਗੇ, ਜਾਗਰੂਕ ਕਰਾਂਗੇ ਲੋਕਾਂ ਨੂੰ ਕਿ ਇਹਨੂੰ ਛੱਡੋ, ਇਹ ਚੀਜ਼ ਚੰਗੀ ਨਹੀਂ ਹੈ, ਘਰ ਦੇ ਘਰ, ਪਿੰਡ ਦੇ ਪਿੰਡ ਉਜੜਨੇ ਨੇ ਇਸ ਤੋਂ, ਠੀਕ ਹੈ। ਬਸ ਅਸੀਂ ਲੱਗੇ ਹਾਂ ਤੇ ਤੁਹਾਡੇ ਤੋਂ ਅ, ਜਿਹੜਾ ਤੁਹਾਨੂੰ ਅੱਜ ਆਪਾਂ ਮੈਸੇਜ ਦਿੱਤਾ ਹੈ, ਇਹ ਤੋਂ ਕੁਝ ਸਿੱਖ ਕੇ ਜਾਓ। ਛੋਟੇ ਬੱਚਿਆਂ ਨੂੰ ਇਸ ਚੀਜ਼ ਨੂੰ ਅ, ਸਿਖਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਯੂਥ ਹੈ ਸਾਡਾ, ਯੰਗ ਜਨਰੇਸ਼ਨ ਹੈ, ਸਭ ਤੋਂ ਪਹਿਲੇ ਉਹੀ ਇਹਦੇ ਵਿੱਚ ਡਿੱਗਦਾ ਹੈ, ਇਹ 'ਚ ਧੱਸਦਾ ਜਾਂਦਾ ਹੈ, ਹਨਾ। ਤੇ ਬਸ ਮੈਂ ਇਹੀ ਕਹੂੰਗਾ ਕਿ ਧਿਆਨ ਰੱਖੋ, ਆਪਣੇ ਅ, ਆਲੇ ਦੁਆਲੇ ਨੂੰ ਸੁਚੇਤ ਕਰੋ, ਅ, ਜਿਹੜਾ ਵੀ ਕਰਦਾ ਉਹਨੂੰ ਰੋਕੋ, ਅ, ਪੁਲਿਸ ਤੁਹਾਡੇ, ਪ੍ਰਸ਼ਾਸਨ ਜਿਹੜੀ ਹੈਗੀ ਤੁਹਾਡੇ ਨਾਲ ਹੈ, ਹਨਾ। ਤੇ ਬਸ ਮੈਂ ਇਹੀ ਕਹੂੰਗਾ।
ਜਿਵੇਂ ਕਿ ਪੁਲਿਸ ਵੱਲੋਂ ਲਗਾਤਾਰ ਸਰਚ ਅਭਿਆਨ ਵੀ ਚਲਾਏ ਜਾਂਦੇ ਆ, ਲਗਾਤਾਰ ਅਵੇਅਰਨੈਸ ਜਿਹੜੇ ਹੈਗੇ ਕੈਂਪ ਵੀ ਲਗਾਏ ਜਾਂਦੇ ਆ, ਪਰ ਫਿਰ ਵੀ ਜਿਹੜੇ ਨੌਜਵਾਨ ਹੈਗੇ ਆ ਕਈ ਜਿਹੜਾ ਇਸ ਚ- ਅ, ਦਲ ਦਲ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਨਹੀਂ ਕਰਦੇ, ਕੀ ਕਹਿਣਾ ਚਾਹੋਗੇ?
ਸਰ ਦੇਖੋ, ਇਨਫਲੂਐਂਸ ਹੈ, ਅ, ਜਿੱਦਾਂ ਮੀਡੀਆ ਹੈ, ਮੀਡੀਆ ਆਪਣਾ ਜਿੱਦਾਂ ਸੋਸ਼ਲ ਮੀਡੀਆ ਪਲੇਟਫਾਰਮ ਨੇ, ਹਨਾ, ਉਹਨਾਂ ਤੇ ਵੀ ਇਸ ਚੀਜ਼ ਦਾ ਬਹੁਤ ਪ੍ਰਚਾਰ ਹੋ ਰਿਹਾ ਹੈ, ਜਿੱਥੋਂ ਦੇਖੀ ਦੇਖੀ ਲੋਕ ਮਾਈਂਡ, ਅੱਜ ਕੱਲ੍ਹ ਮਾਈਂਡ ਵਾਸ਼ ਬਹੁਤ ਜਲਦੀ ਹੁੰਦਾ ਹੈ, ਲੋਕੀ ਚੰਗੀਆਂ ਚੀਜ਼ਾਂ ਲੇਟ ਸਿੱਖਦੇ ਨੇ, ਮਾੜੀਆਂ ਭੈੜੀਆਂ ਚੀਜ਼ਾਂ ਬਹੁਤ ਜਲਦੀ ਇਨਫਲੂਐਂਸ ਹੋ ਜਾਂਦੇ ਉਹਨਾਂ ਤੋਂ, ਹਨਾ। ਤੇ ਇਸ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਸਭ ਤੋਂ ਪਹਿਲੇ ਮਾਪਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਛੋਟੀ ਉਮਰ ਜਿਹੜੀ ਆਪਣਾ ਪੰਦਰਾਂ ਸੋਲਾਂ ਤੋਂ ਉਮਰ ਸਟਾਰਟ ਹੋ ਜਾਂਦੀ ਹੈ, ਉਹੀ ਇੱਕ ਉਮਰ ਹੈ ਜਿੱਥੇ ਬੱਚੇ ਨੂੰ ਫੜ ਕੇ ਰੱਖਣਾ ਬਹੁਤ ਜ਼ਰੂਰੀ ਹੈ, ਹਨਾ। ਤੇ ਮਾਪਿਆਂ ਨੂੰ ਮੈਂ ਇਹੀ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਸੰਭਾਲੋ, ਸਮਝਾਓ ਕਿ ਔਰ ਕੁੱਟਮਾਰ ਦਾ ਇਲਾਜ ਨਹੀਂ ਹੈ, ਪਿਆਰ ਨਾਲ ਸਮਝਾਉਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਇਹ ਖੁਦ ਵੀ ਕਈ ਲੋਕੀ ਟਰਾਈ ਕਰਦੇ ਨੇ ਇਸ ਲੱਤ ਤੋਂ ਨਿਕਲਣ ਦੀ, ਪਰ ਇੰਨਾ ਈਜ਼ੀ ਨਹੀਂ ਹੁੰਦਾ ਜਿਹੜਾ ਇੱਕ ਵਾਰੀ ਇਹਦੇ ਵਿੱਚ ਅ, ਧੱਸ ਜਾਏ। ਵੱਖਰੇ ਵੱਖਰੇ ਅਲੱਗ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਆਉਂਦੇ ਨੇ, ਹਨਾ। ਤੇ ਮੈਂ ਇਹੀ ਕਹੂੰਗਾ ਕਿ ਫੈਮਿਲੀ ਨੂੰ ਅੱਗੇ ਵਧਣਾ ਚਾਹੀਦਾ ਹੈ, ਇਹ ਚੀਜ਼ਾਂ ਲੁਕਾਉਣੀਆਂ ਨਹੀਂ ਚਾਹੀਦੀਆਂ। ਅ, ਖੁਦ ਉਹਨਾਂ ਨੂੰ ਇੱਕ ਮਤਲਬ ਕੰਸੋਲ ਕਰਨ, ਸਮਝਾਉਣ, ਐਡਵਾਈਸ ਦੇਣ ਕਿ ਕਿੱਦਾਂ ਇਹ ਚੀਜ਼ਾਂ ਰੋਕੀਆਂ ਜਾ ਸਕਦੀਆਂ। ਬਸ ਇਹੀ ਸੋਲੂਸ਼ਨ ਹੈ, ਫੈਮਿਲੀ ਬੈਠੇ, ਫੈਮਿਲੀ ਮੈਂਬਰਸ ਨੇ, ਇਹ ਤੋਂ ਹੀ ਸੁਧਰ ਸਕਦੀ ਹੈ ਚੀਜ਼।
ਨਸ਼ਿਆਂ ਨੂੰ ਰੋਕਣ ਲਈ ਸੈਂਟਰ ਵੀ ਬਣਾਏ ਗਏ ਹੈਗੇ ਆ, ਕੀ ਮਾਪੇ ਨੂੰ ਜਿਹੜਾ ਨਸ਼ੇ ਕਰਨ ਲੱਗ ਪੈਂਦਾ ਬੱਚਾ, ਉਹਨੂੰ ਜਿਹੜਾ ਸੈਂਟਰਾਂ 'ਚ ਭੇਜਣਾ ਨਹੀਂ ਚਾਹੀਦਾ?
ਸਰ ਦੇਖੋ, ਪਹਿਲਾਂ ਤੇ ਮੇਰੇ ਅਕੋਰਡਿੰਗਲੀ ਜੇ ਚੀਜ਼ਾਂ ਘਰ ਵਿੱਚ ਹੀ ਸੋਲਵ ਹੋ ਸਕਦੀਆਂ, ਉਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈ, ਹਨਾ। ਬਹੁਤ ਡਿਫਿਕਲਟ ਹੁੰਦੀ ਸੈਂਟਰ ਦੀ ਵੀ ਜ਼ਿੰਦਗੀ। ਬਾਕੀ ਸਰਕਾਰ ਵੱਲੋਂ ਬੜੇ ਵਧੀਆ ਅਭਿਆਨ ਚਲਾਏ ਗਏ ਨੇ, ਜਿਹੜੇ ਨਸ਼ਾ ਛੁਡਾਓ ਕੇਂਦਰ ਨੇ, ਉਹ ਤੇ ਲਾਸਟ ਸੋਰਸ ਹੈ ਹੀ ਹੈ ਨਾ, ਉਹ ਲਾਸਟ ਸਾਡੇ ਕੋਲ ਆਪਸ਼ਨ ਹੈ ਹੀ ਹੈ, ਪਰ ਉਸ ਤੋਂ ਪਹਿਲੇ ਜੇ ਆਪਾਂ ਘਰ 'ਚ ਵੀ ਇਹ ਚੀਜ਼ਾਂ ਸੁਧਾਰ ਸਕਦੇ ਹਾਂ ਤਾਂ ਉਹ ਬੈਸਟ ਆਪਸ਼ਨ ਹੈ ਮੇਰੇ ਅਕੋਰਡਿੰਗਲੀ।
ਠੀਕ।
ਹਾਂਜੀ ਸਰ। ਸਰ, ਅੱਜ ਪਿੰਡ ਬਜੂਹਾ ਕਲਾਂ ਦੇ ਵਿੱਚ ਇੱਕ ਨਾਟਕ ਖੇਡਿਆ ਗਿਆ ਨਸ਼ਿਆਂ ਨੂੰ ਜਿਹੜਾ ਹੈਗਾ ਰੋਕਣ ਵਾਸਤੇ, ਕੀ ਕਹਿਣਾ ਚਾਹੋਗੇ?
ਇਹ ਇੱਕ ਬਹੁਤ ਹੀ ਅ, ਮਾਨਯੋਗ ਐਸਐਸਪੀ ਸਾਹਿਬ ਦਾ ਤੇ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਆ, ਜਿਹੜੇ ਆਪਣੇ ਇਹ ਨਾਟਕ ਪਿੰਡਾਂ ਦੇ ਵਿੱਚ ਕਰਵਾ ਰਹੇ ਨੇ। ਇਹਦੇ ਪ੍ਰਤੀ ਜਿਹੜਾ ਆ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਆ ਸਿੱਖਣ ਨੂੰ ਮਿਲ ਰਿਹਾ ਵੀ ਨਸ਼ੇ ਦੀ ਜਿਹੜੀ ਆ ਵਰਤੋਂ ਬਿਲਕੁਲ ਨਹੀਂ ਕਰਨੀ ਚਾਹੀਦੀ, ਇਸ ਦਲਦਲ ਚੋਂ ਕਿਵੇਂ ਨਿਕਲਣਾ ਆ ਤੇ ਆਪਣੇ ਪਰਿਵਾਰ ਦੇ ਵਿੱਚ ਕਿੱਦਾਂ ਖੁਸ਼ੀ-ਖੁਸ਼ੀ ਰਹਿਣਾ ਆ। ਇਸ ਨਾਟਕ ਦੇ ਜ਼ਰੀਏ ਸਾਰਿਆਂ ਨੂੰ ਇਹੀ ਮੈਸੇਜ ਆ ਵੀ ਨਸ਼ੇ ਤੋਂ ਦੂਰ ਰਹੋ, ਆਪਣੇ ਸਪੋਰਟਸ, ਆਪਣੀ ਪੜ੍ਹਾਈ, ਆਪਣਾ ਜਿਹੜਾ ਆ ਪਿੰਡ ਦਾ ਨਾਮ ਉੱਚਾ ਕਰੋ। ਤੇ ਮੇਰੇ ਵੱਲੋਂ ਵੀ ਇਹੀ ਮੈਸੇਜ ਆ ਵੀ ਇਹ ਜਿਹੜਾ ਅ, ਨੁੱਕੜ ਨਾਟਕ ਆ ਜਿਹੜੇ ਪਿੰਡ ਪਿੰਡ ਹੋਣੇ ਚਾਹੀਦੇ ਆ, ਤਾਂ ਕਿ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ੇ ਤੋਂ ਦੂਰ ਰਹਿ ਸਕੇ। Thank you.
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਚਰਨਜੀਤ ਹੈ।
ਚਰਨਜੀਤ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈਗਾ ਨੁੱਕੜ ਨਾਟਕ ਦੇ ਰਾਹੀਂ ਜਿਹੜਾ ਹੈਗਾ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਰਹਿਤ ਕਰਨ ਲਈ ਇੱਕ ਨਾਟਕ ਖੇਡਿਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਨਾਟਕ ਸੀ ਜੀ। ਅਸੀਂ ਆਪਣੇ ਨਗਰ ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ। ਜਿਹੜੇ ਪੁਆਇੰਟ, ਜਿਹੜੀਆਂ ਗੱਲਾਂ ਇਹਨੇ ਉਠਾਈਆਂ ਇਹਨਾਂ ਨੁੱਕੜ ਨਾਟਕ ਦੇ ਵਿੱਚ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ, ਉਹਨਾਂ ਤੇ ਅਮਲ ਕਰਨਾ ਚਾਹੀਦਾ।
ਪਿੰਡ ਪਿੰਡ ਨਾਟਕ ਹੋਣੇ ਚਾਹੀਦੇ ਆ?
ਬਿਲਕੁਲ ਜੀ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਹੀ ਆ ਕਿ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ, ਜਿਹੜੀ ਨਸ਼ਿਆਂ ਦੀ ਗ੍ਰਾਸ ਦੇ ਵਿੱਚ ਫਸੀ ਹੋਈ ਆ, ਉਹਦੇ ਤੋਂ ਕੱਢਣ ਲਈ ਇਹ ਨੁੱਕੜ ਨਾਟਕ ਜਿਹੜੇ ਬਹੁਤ ਜ਼ਰੂਰੀ ਆ।